ਪਿਆਰੇ ਵਿਦਿਆਰਥੀਓ, ਆਓ ਅੱਜ ਆਪਾਂ ਕਰਦੇ ਹਾਂ ਅਭਿਆਸ 6.2, ਜਮਾਤ 9ਵੀਂ, ਰੇਖਾਵਾਂ ਅਤੇ ਕੋਣ। ਚਿੱਤਰ 6.23 ਵਿੱਚ ਜੇ AB CD ਦੇ ਸਮਾਂਤਰ ਹੋਵੇ ਤੇ CD EF ਦੇ ਸਮਾਂਤਰ ਅਤੇ Y ਅਨੁਪਾਤ Z 3:7 ਹੈ, ਤਾਂ X ਦਾ ਮੁੱਲ ਪਤਾ ਕਰੋ। ਸਾਨੂੰ ਇਹ ਦਿੱਤਾ ਹੋਇਆ ਹੈ ਬੱਚਿਓ ਕਿ AB ਜਿਹੜਾ ਹੈ ਉਹ CD ਦੇ ਸਮਾਂਤਰ ਹੈ ਔਰ CD ਜਿਹੜਾ ਹੈ ਉਹ EF ਦੇ ਸਮਾਂਤਰ ਹੈ ਔਰ ਨਾਲ ਦੀ ਨਾਲ Y ਤੇ Z ਦਾ ਅਨੁਪਾਤ 3:7 ਹੈ। ਤਾਂ ਅਸੀਂ ਕੀ ਪਤਾ ਕਰਨਾ ਹੈ? ਅਸੀਂ X ਪਤਾ ਕਰਨਾ, X ਦਾ ਮੁੱਲ ਪਤਾ ਕਰਨਾ। ਬੱਚਿਓ, ਆਓ ਇਹਦਾ ਸਵਾਲ ਕਰਦੇ ਹਾਂ। ਜਦੋਂ ਦੋ ਰੇਖਾਵਾਂ ਸਮਾਂਤਰ ਹੁੰਦੀਆਂ ਤੇ ਇੱਕ ਰੇਖਾ ਉਹਨੂੰ ਕੱਟ ਰਹੀ ਹੁੰਦੀ ਹੈ, ਸਾਨੂੰ ਬੱਚਿਓ ਪਤਾ ਹੈ ਕਿ ਜੇਕਰ A B CD ਦੇ ਸਮਾਂਤਰ ਹੈ, CD ਅੱਗੋਂ EF ਦੇ ਸਮਾਂਤਰ ਹੈ, ਇਹਦਾ ਮਤਲਬ AB ਵੀ EF ਦੇ ਸਮਾਂਤਰ ਹੋਏਗੀ। AB ਅਗਰ EF ਦੇ ਸਮਾਂਤਰ ਹੋਏਗੀ ਤੇ ਜੇ ਆਪਾਂ ਵਿਚਕਾਰਲੀ ਲਾਈਨ ਨੂੰ ਭੁੱਲ ਜਾਈਏ ਤੇ ਅਗਰ ਇਹ ਵਾਲੇ ਦੋ ਲਾਈਨਾਂ ਪੈਰਲਲ ਆ, ਵਿੱਚ ਇੱਕ ਲਾਈਨ ਕੱਟ ਰਹੀ ਹੈ, ਤੇ ਆਹ ਕੋਣ ਜਿਹੜਾ ਇਹਦੇ ਕੋਣ ਦੇ ਬਰਾਬਰ ਹੋਏਗਾ। ਠੀਕ ਹੈ, x ਬਰਾਬਰ z ਹੋਏਗਾ। ਇਹ ਕੀ ਹੈ? ਇਕਾਂਤਰ ਅੰਦਰਲੇ ਕੋਣ, ਇਕਾਂਤਰ ਅੰਦਰਲੇ ਕੋਣ ਹੈ। X ਬਰਾਬਰ z ਹੋਏਗਾ, ਇਹਦਾ ਮਤਲਬ ਜੋ z ਦਾ ਮੁੱਲ ਹੋਏਗਾ ਉਹੀ x ਦਾ ਮੁੱਲ ਹੋਏਗਾ। ਹੁਣ ਮੈਨੂੰ ਇੱਕ ਚੀਜ਼ ਦਿੱਤੀ ਹੋਈ ਹੈ, y ratio z 3:7 ਹੈ। ਮੰਨ ਲਵੋ ਕਿ ਜਿਹੜਾ y ਹੈ ਉਹ 3a ਹੈ ਤੇ ਜਿਹੜਾ z ਹੈ ਉਹ 7a ਹੈ। ਹੁਣ ਦੇਖੋ, ਹੁਣ ਮੈਨੂੰ ਪਤਾ ਹੈ ਕਿ ਦੋ ਰੇਖਾਵਾਂ ਜਦੋਂ ਸਮਾਂਤਰ ਹੁੰਦੀਆਂ ਨੇ ਤੇ ਜਿਹੜੇ ਇਹਨਾਂ ਦੇ ਆਹ ਕੋਣ ਨੇ x ਤੇ y, ਜਿਹੜੇ ਆਹ ਵਾਲੇ ਕੋਣ ਹੈ, ਇਹਨਾਂ ਦਾ ਜੋੜ ਜਿਹੜਾ ਹੈ ਉਹ 180 ਡਿਗਰੀ ਹੋਏਗਾ, ਉਹ 180 ਡਿਗਰੀ ਹੋਏਗਾ। ਇਹਦਾ ਮਤਲਬ x y 180 degree, ਠੀਕ ਹੈ। ਔਰ ਮੇਰੇ ਕੋਲ ਜਿਹੜਾ ਹੈਗਾ x ਹੈ ਉਹ z ਦੇ ਬਰਾਬਰ ਹੈ। ਇੱਥੇ ਮੈਂ ਲਿਖਤਾ z y 180 degree ਤੇ z ਕਿੰਨਾ ਹੈ ਮੇਰਾ? Z ਹੈਗਾ 7a ਤੇ y ਕਿੰਨਾ ਹੈ? 3a ਬਰਾਬਰ 180 ਡਿਗਰੀ। 10a ਬਰਾਬਰ 180 ਡਿਗਰੀ, a ਆ ਗਿਆ 18 ਡਿਗਰੀ। ਜੇ a 18 degree ਆ ਗਿਆ ਤੇ ਇੱਥੇ ਭਰਾਂਗੇ 3 ਗੁਣਾ 18 ਕਿੰਨਾ ਆ ਗਿਆ? 54 ਡਿਗਰੀ। ਤੇ ਜੇ ਇੱਥੇ ਭਰਾਂਗੇ 7 ਗੁਣਾ 18 ਕਿੰਨਾ ਆ ਗਿਆ? 126 ਡਿਗਰੀ। ਸੋ z ਮੇਰੇ ਕੋਲ ਆ ਗਿਆ 126 ਡਿਗਰੀ ਤੇ z ਹੀ ਅੱਗੋਂ x ਦੇ ਬਰਾਬਰ ਹੈ। ਸੋ ਇੱਥੋਂ ਅਸੀਂ x ਪਤਾ ਕਰ ਲਿਆ, x ਦਾ ਮੁੱਲ ਕਿੰਨਾ ਆ ਗਿਆ? 126 ਡਿਗਰੀ। ਦੂਸਰਾ ਪ੍ਰਸ਼ਨ ਕਰਦੇ ਹਾਂ। ਚਿੱਤਰ 6.24 ਵਿੱਚ ਜੇਕਰ AB CD ਦੇ ਸਮਾਂਤਰ ਹੈ, EF ਲੰਬ ਹੈ CD ਉੱਪਰ ਅਤੇ ਐਂਗਲ GED 126 ਹੈ, ਤਾਂ AGE, angle GEF ਅਤੇ FGE ਪਤਾ ਕਰੋ। ਆਓ ਕਰਦੇ ਹਾਂ ਬੱਚਿਓ। ਦੇਖੋ, AB ਜਿਹੜੇ ਉਹ ਸਮਾਂਤਰ ਹੈ CD ਦੇ ਤੇ EF ਜਿਹੜਾ ਉਹ ਲੰਬ ਹੈਗਾ, ਠੀਕ ਹੈ, CD ਦੇ ਉੱਤੇ। ਔਰ ਮੈਨੂੰ ਦਿੱਤਾ ਹੋਇਆ GED, ਆ ਪੂਰਾ ਦਾ ਪੂਰਾ ਕੋਣ ਬੱਚਿਓ ਮੈਨੂੰ ਦਿੱਤਾ ਹੋਇਆ 126 ਡਿਗਰੀ। ਹੁਣ ਅਸੀਂ ਕੋਣ ਕਿਹੜੇ ਕਿਹੜੇ ਲੱਭਣੇ ਹੈਗੇ ਆ? ਸਭ ਤੋਂ ਪਹਿਲਾਂ ਅਸੀਂ ਕੋਣ ਲੱਭਣਾ AGE, AGE ਆਹ ਵਾਲਾ ਕੋਣ ਲੱਭਣਾ, ਇੱਥੇ ਕੁਐਸਚਨ ਮਾਰਕ ਪਾ ਦਿੰਨੇ ਆ। ਉਸ ਤੋਂ ਬਾਅਦ ਅਸੀਂ ਲੱਭਣਾ ਹੈ GEF, GEF ਆਹ ਵਾਲਾ ਕੋਣ ਲੱਭਣਾ ਅਸੀਂ ਇੰਨਾ, ਇੱਥੇ ਕੁਐਸਚਨ ਮਾਰਕ ਪਾ ਦਿੰਨੇ ਆ। ਔਰ ਫਿਰ ਲੱਭਣਾ FGE, FGE ਆਹ ਵਾਲਾ ਜਿਹੜਾ ਲੱਭਣਾ ਹੈ, ਇੱਥੇ ਕੁਐਸਚਨ ਮਾਰਕ ਪਾ ਦਿੰਨੇ ਆ। ਬਹੁਤ ਆਸਾਨ ਹੈ ਜੀ। ਹੁਣ ਦੇਖੋ, ਐਂਗਲ GED ਮੈਨੂੰ 126 ਦਿੱਤਾ ਹੈ। ਜੇਕਰ AB ਸਮਾਂਤਰ ਹੈ CD ਦੇ, ਠੀਕ ਹੈ ਜੀ, ਅਗਰ AB ਸਮਾਂਤਰ ਹੈ CD ਦੇ ਤੇ GE ਇੱਕ ਰੇਖਾ ਹੈ, ਜੇ ਮੈਂ ਇਹਨੂੰ ਅੱਗੇ ਵਧਾ ਦਾਂ ਤੇ ਇਹਨੂੰ ਕੱਟ ਰਹੀ ਹੈ, ਠੀਕ ਹੈ। GE ਜਿਹੜੀ ਹੈ ਉਹ ਇੱਕ ਰੇਖਾ AB ਅਤੇ CD ਨੂੰ ਕੱਟ ਰਹੀ ਹੈ, ਤਾਂ ਦੇਖੋ ਬੇਟਾ ਕੀ ਹੋਏਗਾ ਕਿ ਜਿਹੜਾ ਆਹ ਕੋਣ ਹੈ ਸਾਰਾ ਉਹ ਇਹਦੇ ਬਰਾਬਰ ਆ ਜਾਏਗਾ। ਸੋ ਪਹਿਲਾ ਆਨਸਰ ਮੇਰੇ ਕੋਲ ਆ ਗਿਆ। ਪਹਿਲਾ ਆਨਸਰ ਜਿਹੜਾ ਉਹਨੇ ਮੈਨੂੰ ਕਿਹਾ ਹੈ ਕਿ ਐਂਗਲ ਫਾਈਂਡ ਕਰਨਾ ਹੈ AGE, ਸੋ ਮੈਂ ਫਾਈਂਡ ਕਰ ਲਿਆ। ਤਾਂ ਐਂਗਲ AGE ਬਰਾਬਰ ਐਂਗਲ GED ਬਰਾਬਰ 126 ਹੋ ਜਾਏਗਾ। ਪਹਿਲਾ ਆਨਸਰ ਮੇਰੇ ਕੋਲ ਆ ਗਿਆ, ਇਹ 126 ਡਿਗਰੀ ਆ ਗਿਆ। ਅਗਰ ਬੇਟਾ ਆ 126 ਡਿਗਰੀ ਪੂਰਾ ਐਂਗਲ ਆ ਔਰ ਆ 90 ਦਿੱਤਾ ਹੋਇਆ ਹੈ, ਜੇਕਰ ਅਸੀਂ 90 ਮਾਈਨਸ ਕਰ ਦਿੰਨੇ ਆ ਤੇ ਬਾਕੀ ਦਾ ਐਂਗਲ ਰਹਿ ਜਾਏਗਾ। ਸੋ ਅਸੀਂ ਲਿਖਾਂਗੇ ਕਿ ਐਂਗਲ FEG, FEG ਪੁੱਛਿਆ ਉਹਨੇ, GEF ਪੁੱਛਿਆ, GEF ਕਰ ਲਓ। ਐਂਗਲ GEF ਕਿਹਦੇ ਬਰਾਬਰ ਹੋਏਗਾ? ਐਂਗਲ ਆ ਪੂਰਾ GED, angle GED, ਇਹਦੇ ਵਿੱਚੋਂ ਮਾਈਨਸ ਕਰ ਲਓ ਐਂਗਲ FED। Simple ਹੈ ਅਗਰ ਲੌਜੀਕਲੀ ਚੱਲਿਆ ਜਾਵੇ ਤੇ। ਸੋ GEF ਕਿਹਦੇ ਬਰਾਬਰ ਆ ਜਾਏਗਾ? 126 ਡਿਗਰੀ ਵਿੱਚੋਂ ਜਦੋਂ 90 ਮਾਈਨਸ ਕਰਾਂਗੇ ਤੇ 36 ਡਿਗਰੀ ਆ ਜਾਏਗਾ। ਇਹ ਵੀ ਸੈਕਿੰਡ ਆਨਸਰ ਵੀ ਮੇਰੇ ਕੋਲ ਆ ਗਿਆ 36 ਡਿਗਰੀ। ਫਸਟ ਵੀ ਆਨਸਰ ਆ ਗਿਆ 126 ਡਿਗਰੀ। ਹੁਣ ਅਗਲਾ ਆਨਸਰ ਦੇਖੋ ਬੇਟਾ, ਅਗਲਾ ਕੀ ਹੋਏਗਾ? ਇੱਕ ਰੇਖਾ ਦੇ ਉੱਤੇ ਬਣੇ ਕੋਣਾਂ ਦਾ ਜੋੜ 180 ਹੁੰਦਾ ਹੈ। ਆ ਇੱਕ ਲੀਨੀਅਰ ਪੇਅਰ ਬਣਾ ਰਿਹਾ, ਇੱਕ ਰੇਖੀ ਜੋੜਾ ਬਣਾ ਰਿਹਾ ਹੈ। ਸੋ ਅਸੀਂ ਕੀ ਲਿਖਾਂਗੇ ਇਹਦੇ ਵਿੱਚ? ਅਸੀਂ ਇਹ ਲਿਖਾਂਗੇ ਕਿ ਜਿਹੜਾ 126 ਚੋਂ ਮਾਈਨਸ ਕਰਕੇ ਐਂਗਲ ਆ ਜਾਏਗਾ, ਐਂਗਲ FGE ਬਰਾਬਰ ਹੋਏਗਾ 180 ਡਿਗਰੀ ਮਾਈਨਸ 126। ਇੱਥੇ ਰੇਖੀ ਜੋੜਾ ਲਿਖਾਂਗੇ, ਮਾਈਨਸ ਕਰੋ ਤੇ ਇਹ ਸਾਡੇ ਕੋਲ ਆ ਜਾਏਗਾ 54 ਡਿਗਰੀ ਆ ਜਾਏਗਾ। ਆ ਬੱਚਿਓ ਤੀਸਰਾ ਆਨਸਰ ਆ ਗਿਆ 54 ਡਿਗਰੀ। 6.2 ਦਾ ਤੀਸਰਾ ਸਵਾਲ ਕਰਦੇ ਹਾਂ। ਚਿੱਤਰ 6.25 ਵਿੱਚ ਜੇ PQST ਦੇ ਸਮਾਂਤਰ ਹੈ, ਐਂਗਲ PQR 110 degree ਹੈ ਅਤੇ ਐਂਗਲ RST 130 degree ਹੈ, ਤਾਂ QRS ਪਤਾ ਕਰੋ। ਇਹਦੇ ਵਿੱਚ ਸੰਕੇਤ ਦਿੱਤਾ ਹੋਇਆ, ਬਿੰਦੂ R ਤੋਂ ਹੋ ਕੇ ST ਦੇ ਸਮਾਂਤਰ ਇੱਕ ਰੇਖਾ ਖਿੱਚੋ। ਇਹ ਸਾਡੇ ਕੋਲ ਡਾਇਗਰਾਮ ਹੈ ਔਰ ਹਿੰਟ ਦਿੱਤਾ ਹੋਇਆ ਹੈ ਕਿ ST ਦੇ ਸਮਾਂਤਰ ਬਿੰਦੂ R ਤੋਂ ਹੋ ਕੇ ST ਦੇ ਸਮਾਂਤਰ ਇੱਕ ਰੇਖਾ ਖਿੱਚਣੀ ਹੈ। ਆਹ ਦੇਖੋ, ਇੱਕ ਲਾਈਨ ਅਸੀਂ ਇੱਥੋਂ ਡਰਾ ਕਰ ਲਈ ਹੈ, ਉਹਦਾ ਨਾਂ ਅਸੀਂ ਆਪਣੇ ਵੱਲੋਂ XY ਰੱਖ ਲੈਂਦੇ ਹਾਂ। ਸੋ ਸਾਨੂੰ ਇੱਥੇ ਪਤਾ ਲੱਗ ਰਿਹਾ ਹੈ ਕਿ ਜਿਹੜਾ PQ ਹੈ ਉਹ ST ਦੇ ਸਮਾਂਤਰ ਤਾਂ ਹੈ ਹੀ ਹੈ, ਨਾਲ ਦੀ ਨਾਲ ਅਸੀਂ ਇੱਕ ਹੋਰ ਰੇਖਾ ਖਿੱਚੀ ਹੈ XY, ਉਹ ਵੀ ਸਮਾਂਤਰ ਹੈ। ਹੁਣ ਬੱਚਿਓ ਧਿਆਨ ਨਾਲ ਦੇਖੋ, ਜਦੋਂ ਵੀ ਆਹ ਮੰਨ ਲਓ ਦੋ ਸਮਾਂਤਰ ਰੇਖਾਵਾਂ, ਅਗਰ ਮੈਂ ਇਹਨੂੰ ਅੱਗੇ ਵਧਾਉਂਦੀ ਹਾਂ, ਇਹਨੂੰ ਵੀ ਅੱਗੇ ਵਧਾ ਦਿੰਦੀ ਹਾਂ, ਤਾਂ ਆਹ ਇਹਨੂੰ ਕੱਟ ਰਹੀ ਹੈ ਲਾਈਨ। ਅਗਰ ਇਹਨੂੰ ਵਧਾ ਦਿੰਦੇ ਹਾਂ, ਆਹ ਲਾਈਨ ਕੱਟ ਰਹੀ ਹੈ। ਤੁਹਾਨੂੰ ਦੱਸਿਆ ਸੀ ਕਿ ਇਹ ਦੋ ਲਾਈਨਾਂ ਸਮਾਂਤਰ ਉਦੋਂ ਹੋਣਗੀਆਂ ਜਦੋਂ ਇਹਨਾਂ ਦੇ ਕੋਣਾਂ ਦਾ ਜੋੜ ਜਿਹੜਾ ਉਹ 180 ਡਿਗਰੀ ਹੋਏਗਾ। ਅਸੀਂ ਲੱਭਣਾ ਇਹਦੇ ਵਿੱਚੋਂ ਬੇਟਾ QRS, ਤਾਂ ਅਸੀਂ ਆਹ ਲੱਭਣਾ ਹੈਗਾ, ਇਹਨੂੰ ਕੁਐਸਚਨ ਮਾਰਕ ਪਾ ਦਿੰਦੇ ਆ। ਇਹਦਾ ਨਾਮ ਮੈਂ A ਰੱਖਣ ਲੱਗੀ ਆ, ਇਸ ਐਂਗਲ ਦਾ ਨਾਮ ਮੈਂ B ਰੱਖਣ ਲੱਗੀ। ਠੀਕ ਹੈ ਜੀ। ਹੁਣ ਦੇਖੋ ਕਿ ਜੇਕਰ ਇਹ ਅੰਦਰੂਨੀ ਕੋਣ ਹੈ, ਦੇਖੋ ਐਂਗਲ PQR ਜਮਾ ਐਂਗਲ XRQ, ਇਹ 180 ਡਿਗਰੀ ਹੋਣੇ ਚਾਹੀਦੇ ਆ। ਇੱਕ ਅਗਰ 110 ਆ ਤੇ ਦੂਸਰਾ, ਇਹਦਾ ਨਾਮ ਅਸੀਂ A ਹੀ ਰੱਖਿਆ ਹੋਇਆ, ਅਸੀਂ ਇੱਥੇ A ਹੀ ਭਰ ਦਿੰਨੇ ਆ। ਸੋ ਇਹ A ਬਰਾਬਰ 180 ਡਿਗਰੀ, A ਕਿੰਨਾ ਆ ਗਿਆ? 70 ਡਿਗਰੀ, 180 ਮਾਈਨਸ 110। ਤਾਂ ਆ A ਬੇਟਾ, ਆਹ ਵਾਲਾ ਕੋਣ ਮੈਂ ਫਾਈਂਡ ਕਰ ਲਿਆ 70 degree. On the same lines, ਜੇਕਰ ਆਹ ਸਮਾਂਤਰ ਰੇਖਾ ਹੈ, ਉਹਨਾਂ ਨੂੰ ਇੱਕ, ਆਹ ਦੋਨੋਂ ਸਮਾਂਤਰ ਰੇਖਾਵਾਂ ਨੇ, ਉਹਨਾਂ ਨੂੰ ਇੱਕ ਟਰਾਂਸਵਰਸਲ ਕੱਟ ਰਹੀ ਹੈ, ਤੇ ਇਹਨਾਂ ਦੋਵਾਂ ਕੋਣਾਂ ਦਾ ਜੋੜ ਜਿਹੜਾ ਉਹ 180 ਹੋਣਾ ਚਾਹੀਦਾ। ਇਹਦਾ ਮਤਲਬ ਐਂਗਲ ਕਿ ਜੇ ਆਹ ਉੱਪਰ ਮੈਂ ਕੰਡੀਸ਼ਨ ਲਿਖ ਦਿੱਤੀ ਹੋਈ ਹੈ, ਇਹਦਾ ਮਤਲਬ ਆ ਐਂਗਲ TSR plus B ਉਹ 180 ਡਿਗਰੀ ਹੋਵੇ। ਸੋ 130 ਪਲੱਸ B 180 degree ਹੋ ਗਿਆ। ਸੋ B ਆ ਗਿਆ ਮੇਰੇ ਕੋਲ 50 ਡਿਗਰੀ। ਸੋ ਇਹ ਆ ਗਿਆ ਮੇਰੇ ਕੋਲ 50 ਡਿਗਰੀ। ਹੁਣ ਸਾਡਾ ਟਾਰਗੇਟ ਹੈ ਵਿਚਕਾਰਲਾ ਐਂਗਲ ਫਾਈਂਡ ਕਰਨਾ, ਐਂਗਲ QRS। ਹੁਣ ਬੱਚਿਓ, ਸਾਨੂੰ ਪਤਾ ਹੈਗਾ ਕਿ ਇੱਕੋ ਰੇਖਾ ਤੇ ਬਣੇ ਹੋਏ ਸਾਰੇ ਕੋਣਾਂ ਦਾ ਜੋੜ 180 ਹੁੰਦਾ ਹੈ। ਇੱਥੇ ਤਿੰਨ ਬਣੇ ਹੋਏ ਆ, ਦੇਖੋ ਇਦਾਂ ਦੇ ਗ੍ਰਾਫ ਬਣਾ ਰਹੇ ਆ। ਸੋ ਮੇਰੇ ਕੋਲ ਆ ਜਾਏਗਾ A plus angle QRS plus angle B is equal to 180 degree, ਇੱਕੋ ਰੇਖਾ ਤੇ ਬਣੇ ਕੋਣ, ਇੱਕੋ ਰੇਖਾ ਤੇ ਬਣੇ ਕੋਣ। ਔਰ ਸਾਡੇ ਕੋਲ ਕਿੰਨਾ ਆ ਜਾਏਗਾ? A ਕਿੰਨਾ ਮੇਰੇ ਕੋਲ? 70, QRS ਇੱਦਾਂ ਹੀ ਰਹਿਣ ਦਿਓ, B ਕਿੰਨਾ ਮੇਰੇ ਕੋਲ? 50 ਡਿਗਰੀ ਬਰਾਬਰ 170 ਤੇ 50 ਕਿੰਨੇ ਹੋ ਗਏ? 120। 120 ਜਦੋਂ ਉਧਰ ਜਾ ਕੇ ਮਾਈਨਸ ਹੋਏਗਾ 180 ਵਿੱਚੋਂ, ਤੇ ਮੇਰੇ ਕੋਲ 60 ਡਿਗਰੀ ਆਨਸਰ ਆ ਜਾਏਗਾ। ਸੋ QRS ਦਾ ਮੁੱਲ ਕਿੰਨਾ ਆ ਗਿਆ? 60 ਡਿਗਰੀ। ਚਿੱਤਰ 6.26 ਵਿੱਚ ਜੇਕਰ AB ਸਮਾਂਤਰ CD ਹੈ ਤਾਂ ਐਂਗਲ APQ 50 degree ਹੈ ਅਤੇ ਐਂਗਲ PRD 127 degree ਹੈ, ਤਾਂ X ਅਤੇ Y ਪਤਾ ਕਰੋ। ਹੁਣ ਬੱਚਿਓ ਦੇਖੋ, AB ਤੇ CD ਜਿਹੜੇ ਉਹ ਸਮਾਂਤਰ ਹੈ। ਆਓ ਕਰਦੇ ਹਾਂ, AB ਜਿਹੜੀ ਹੈ ਉਹ CD ਦੇ ਸਮਾਂਤਰ ਹੈ ਬੇਟਾ। ਅਗਰ ਮੈਂ ਦੇਖਾਂ ਕਿ ABCD ਸਮਾਂਤਰ ਹੈ ਤੇ PQ ਇੱਕ ਰੇਖਾ ਇਹਨਾਂ ਨੂੰ ਕੱਟ ਰਹੀ ਹੈ, ਤੇ ਆਪਾਂ ਬੜੇ ਆਰਾਮ ਨਾਲ ਕਹਿ ਸਕਦੇ ਹਾਂ ਕਿ ਆਹ ਕੋਣ ਜਿਹੜਾ ਇਕਾਂਤਰ ਕੋਣ, ਇਕਾਂਤਰ ਅੰਦਰਲਾ ਕੋਣ, ਇਹ ਬਰਾਬਰ ਹੋਏਗਾ। ਤੇ ਇੱਥੋਂ ਸਿੱਧਾ ਹੀ ਆ ਗਿਆ ਕਿ x ਮੇਰੇ ਕੋਲ 50 ਡਿਗਰੀ ਹੈਗਾ। ਔਰ ਉਸ ਤੋਂ ਬਾਅਦ ਅਗਰ ਆਪਾਂ ਇਹ ਵਾਲੀ ਰੇਖਾ ਦੇਖੀਏ ਕਿ ਇਹ ਦੋਨੋਂ ਅਗਰ ਰੇਖਾਵਾਂ ਸਮਾਂਤਰ ਹੈ ਤੇ ਇਹ ਰੇਖਾ ਅਗਰ ਕੱਟ ਰਹੀ ਹੈ, ਤੇ ਆ ਅਗਰ 127 ਡਿਗਰੀ ਹੈ ਤੇ ਆ ਪੂਰਾ ਵੀ 127 ਡਿਗਰੀ ਹੋਏਗਾ, ਇਹ ਵੀ ਇਕਾਂਤਰ ਅੰਦਰਲੇ ਕੋਣ ਹੋਣਗੇ। ਇਹਦਾ ਮਤਲਬ 50 ਡਿਗਰੀ ਜਮਾ y is equal to 127, ਇਹ ਕੀ ਹੈ? ਇਕਾਂਤਰ ਅੰਦਰਲੇ ਕੋਣ। ਇਹਦੇ ਤੇ ਵੀ ਸੇਮ ਇਹੀ ਰੀਜ਼ਨ ਦੇਣਾ, ਇਕਾਂਤਰ ਅੰਦਰਲੇ ਕੋਣ, ਕਿ ਇਹ x is equal to 50 degree, ਇਹ ਇਕਾਂਤਰ ਅੰਦਰਲੇ ਕੋਣ ਹੈਗੇ। ਹੁਣ y ਕਿੰਨਾ ਆ ਗਿਆ? 127 ਵਿੱਚੋਂ ਜਦੋਂ ਅਸੀਂ 50 ਕੱਢਦੇ ਹਾਂ ਤੇ ਸਾਡੇ ਕੋਲ ਆ ਜਾਂਦਾ y ਬਰਾਬਰ, 127 ਵਿੱਚੋਂ ਜਦੋਂ ਅਸੀਂ 50 ਕੱਢਾਂਗੇ ਆ ਜਾਏਗਾ y ਬਰਾਬਰ 77 ਡਿਗਰੀ। ਸੋ ਇਹ ਸਾਡੇ ਕੋਲ ਆਨਸਰ ਆ ਗਿਆ। X ਤੇ y ਦਾ ਅਸੀਂ ਮੁੱਲ ਇਹਦੇ ਵਿੱਚ ਪਤਾ ਕਰਨਾ ਸੀ। ਆਓ ਕਰਦੇ ਹਾਂ ਪੰਜਵਾਂ ਸਵਾਲ। ਚਿੱਤਰ 6.27 ਵਿੱਚ PQ ਅਤੇ RS ਦੋ ਦਰਪਣ ਹਨ ਜੋ ਇੱਕ ਦੂਜੇ ਦੇ ਸਮਾਂਤਰ ਰੱਖੇ ਗਏ ਹਨ। ਇੱਕ ਅਪਾਤੀ ਕਿਰਨ AB ਦਰਪਣ PQ ਤੋਂ B ਤੇ ਟਕਰਾਉਂਦੀ ਹੈ ਅਤੇ ਪਰਵਰਤਿਤ ਕਿਰਨ ਪੱਥ BC ਤੇ ਚੱਲਦੇ ਦਰਪਣ RS ਤੋਂ C ਤੇ ਟਕਰਾਉਂਦੀ ਹੈ ਤੇ ਦੁਬਾਰਾ CD ਦੇ ਇੱਕੋ ਦਿਸ਼ਾ ਵਿੱਚ ਪਰਿਵਰਤਿਤ ਹੋ ਜਾਂਦੀ ਹੈ। ਸਿੱਧ ਕਰੋ ਕਿ AB ਸਮਾਂਤਰ ਹੈ CD ਦੇ। ਬੱਚਿਓ ਦੇਖੋ, ਇਹ ਦਰਪਣ ਆ PQ ਤੇ RS। ਇੱਕ ਇਨਸੀਡੈਂਟ ਰੇ, ਇੱਕ ਰੇਖਾ ਜਿਹੜੀ ਉਹ AB ਤੇ ਟਕਰਾ ਕੇ, C ਤੋਂ ਟਕਰਾ ਕੇ ਫਿਰ D ਵੱਲ ਜਾਂਦੀ ਹੈ ਔਰ ਇੱਥੋਂ ਪਤਾ ਲੱਗ ਰਿਹਾ ਹੈ ਕਿ ਅਸੀਂ ਇਹ ਪ੍ਰੂਵ ਕਰਨਾ ਹੈ ਕਿ AB CD ਦੇ ਸਮਾਂਤਰ ਹੈ। ਇਹ ਕੀ ਹੈ? ਸਿੱਧ ਕਰਨਾ ਹੈ। ਉਹਦੇ ਲਈ ਅਸੀਂ ਕੰਸਟਰਕਸ਼ਨ ਕਰਦੇ ਹਾਂ, ਇੱਥੇ ਇੱਕ ਲੰਬ ਖਿੱਚਦੇ ਹਾਂ ਔਰ ਇਹ ਬਣ ਜਾਏਗਾ ਐਂਗਲ 1, ਐਂਗਲ 2 ਔਰ ਇਹ ਐਂਗਲ ਜਿਹੜਾ ਇਹਨੂੰ ਸਮਦੁਭਾਜਿਤ ਕਰਦਾ ਹੈ, ਇਹਦਾ ਮਤਲਬ ਐਂਗਲ 1 ਐਂਗਲ 2 ਦੇ ਬਰਾਬਰ ਆ। ਔਰ ਇੱਥੇ ਵੀ ਆਪਾਂ ਇੱਕ ਪਰਪੈਂਡੀਕੂਲਰ ਖਿੱਚਦੇ ਹਾਂ, ਉਹ ਵੀ ਉਹਨੂੰ ਦੋ ਹਿੱਸਿਆਂ 'ਚ ਡਿਵਾਈਡ ਕਰਦਾ ਹੈ, ਐਂਗਲ 3 ਇਕੁਅਲ ਟੂ ਐਂਗਲ 4। ਹੁਣ ਬੱਚਿਓ ਦੇਖੋ ਕਿ ਅਸੀਂ ਇਹਦਾ ਨਾਮ ਰੱਖ ਦਿੰਨੇ ਆ BM ਤੇ ਇਹ ਹੋ ਜਾਏਗਾ CN। ਇਹ ਅਸੀਂ ਕਿਹਾ ਕਿ ਇਹ ਦੋਨੋਂ ਸਮਾਂਤਰ ਰੇਖਾਵਾਂ ਹੈ, ਪਰਪੈਂਡੀਕੂਲਰ ਹੈ, ਠੀਕ ਹੈ, ਲੰਬ ਹੈਗੇ ਨੇ। ਅਗਰ ਮੈਂ ਮੰਨਾਂ ਕਿ BM, ਅਗਰ ਇਹਦੀ ਵੱਖਰੀ ਡਾਇਗਰਾਮ ਬਣਾਵਾਂ, ਇੱਥੇ BM ਤੇ ਆ CN ਹੈ, ਆ CN ਹੈ, ਆ BM ਹੈ ਔਰ ਇਹਨਾਂ ਨੂੰ ਇੱਕ ਰੇਖਾ ਕੱਟਦੀ ਪਈ ਹੈ, ਪੈਰਲਲ ਰੇਖਾ, ਤੇ ਸਾਨੂੰ ਪਤਾ ਹੀ ਹੈ ਕਿ ਇਹਦੇ ਜਿਹੜੇ ਕੋਣ ਹੈ, ਇੱਧਰ ਵਾਲਾ ਕੋਣ ਇੱਧਰ ਵਾਲੇ ਕੋਣ ਦੇ ਬਰਾਬਰ ਹੋਏਗਾ। ਇੱਧਰ 2 ਬਣਿਆ, ਇੱਧਰ 3 ਬਣਿਆ। ਇਹਦਾ ਮਤਲਬ ਹੈ ਜੇਕਰ BM parallel ਹੈ CN ਦੇ ਤਾਂ ਐਂਗਲ 2 ਇਕੁਅਲ ਟੂ ਐਂਗਲ 3। ਰੀਜ਼ਨ ਦਵਾਂਗੇ ਇਕਾਂਤਰ ਅੰਦਰਲੇ ਕੋਣ, ਇੰਟੀਰੀਅਰ ਐਂਗਲਸ, ਇਕਾਂਤਰ ਅੰਦਰਲੇ ਕੋਣ। ਹੁਣ ਮੈਂ ਤੁਹਾਨੂੰ ਦੱਸਿਆ ਹੀ ਹੋਇਆ ਕਿ ਇੱਕ ਜਿਹੜਾ ਉਹ 2 ਦੇ ਬਰਾਬਰ ਹੈ, ਕਿਉਂਕਿ ਇਹ ਜਿਹੜਾ BM ਹੈ ਉਹ ਐਂਗਲ ABC ਨੂੰ ਸਮਦੁਭਾਜਿਤ ਕਰਦਾ ਹੈ।
ਹੁਣ ਐਂਗਲ 1 ਐਂਗਲ 2 ਦੇ ਬਰਾਬਰ ਆ ਔਰ ਉਧਰੋਂ ਐਂਗਲ 3 ਐਂਗਲ 4 ਦੇ ਬਰਾਬਰ ਆ। ਸੇਮ ਰੀਜ਼ਨ ਆ ਕਿ ਜਿਹੜਾ CN ਹੈ ਉਹ ਐਂਗਲ DCB ਨੂੰ ਸਮਦੁਭਾਜਿਤ ਕਰਦਾ ਹੈ। ਹੁਣ ਇੱਥੋਂ ਸਾਨੂੰ ਕੀ ਪ੍ਰੂਵ ਹੋਇਆ ਹੈ ਕਿ ਜਿਹੜਾ ਪੂਰਾ ਐਂਗਲ ਹੈ, ਜੇ ਮੈਂ ਇਹਨਾਂ ਨੂੰ ਜੋੜਦੀ ਆ, ਐਂਗਲ 1 ਜਮਾ ਐਂਗਲ 2, ਉਹ ਕਿਹਦੇ ਇਕੁਅਲ ਆਉਂਦਾ ਹੈ? ਕਿਉਂਕਿ 1 2 ਦੇ ਬਰਾਬਰ ਹੈ, 2 ਅੱਗੋਂ 3 ਦੇ ਬਰਾਬਰ ਹੈ, 3 ਅੱਗੋਂ 4 ਦੇ ਬਰਾਬਰ ਹੈ। ਸੋ ਐਂਗਲ 1 ਤੇ 2 ਨੂੰ ਜੇ ਅਸੀਂ ਜੋੜਾਂਗੇ, ਆਹ ਸਾਰਾ ਕੋਣ ਇਹ ਸਾਰੇ ਕੋਣ ਦੇ ਬਰਾਬਰ ਆ ਜਾਏਗਾ, ਐਂਗਲ 3 ਜਮਾ ਐਂਗਲ 4 ਦੇ ਬਰਾਬਰ ਆ ਜਾਏਗਾ। ਜਿੱਥੋਂ ਕਿ ਆਪਾਂ ਇਹ ਸ਼ੁਰੂ ਕਰਾਂਗੇ ਕਿ ਇਹ ਕੋਣ ਕਿਹਦੇ ਨਾਲ ਜੁੜੇ ਹੋਏ ਨੇ? AB ਨਾਲ। ਇਧਰੋਂ ਇਹ ਕੋਣ ਕਿਹਦੇ ਨਾਲ ਜੁੜਿਆ ਹੋਇਆ ਹੈ? CD ਨਾਲ। ਇਹ AB ਤੇ CD ਨੂੰ ਅਗਰ BC ਕੱਟਦੀ ਹੈ ਤੇ ਇਹ ਉਹਨਾਂ ਦੇ ਇਕਾਂਤਰ ਕੋਣ ਆ। ਸੋ ਇੱਥੋਂ ਪਤਾ ਲੱਗਦਾ ਹੈ ਕਿ ਇਹ ਕੋਣ ਹੋ ਗਿਆ ਐਂਗਲ ABC ਤੇ ਆਹ ਕੋਣ ਹੋ ਗਿਆ ਐਂਗਲ BCD। ਸੋ ਇਹਦੇ ਵਿੱਚ ਆ ਗਿਆ AC AB ਜਿਹੜਾ ਹੈ, ਇੱਥੋਂ ਸਿੱਧ ਹੋ ਗਿਆ ਕਿ AB ਤੇ CD parallel ਹੈਗੇ, AB ਤੇ CD ਸਮਾਂਤਰ ਰੇਖਾਵਾਂ, ਜਿਹੜਾ ਕਿ ਅਸੀਂ ਸਿੱਧ ਕਰਨਾ ਸੀ। ਸੋ ਬੱਚਿਓ, ਇਹ ਸੀ ਸੋਲੂਸ਼ਨ ਸਾਡੇ ਅਭਿਆਸ 6.2 ਜਮਾਤ 9ਵੀਂ। ਧੰਨਵਾਦ।